ਨੀ ਪ੍ਰਸੰਨੀਏ, ਮੇਰੀ ਗੱਲ ਸੁਣ ਕੰਨ ਲਾ ਕੇ, ਕਿਸੇ ਕੋ ਨਾ ਗੱਲ ਕਰੀ ਮਾੜੀ ਜਿਹੀ, ਮੇਰੇ ਧਿਆਨ ਨਾਲ ਸੁਣ ਲਾ। ਹੂੰ ਨੀ ਬੋਲੀਏ, ਜਿਹੜੀ ਮੈਂ ਗੱਲ ਕਹਿਣ ਲੱਗੀ ਤੂੰ ਉਹ ਧਿਆਨ ਨਾਲ ਸੁਣ ਮੇਰੀ। ਆ ਆ ਤੁਹਾਡਾ ਗੁਆਂਢੀਆਂ ਦਾ ਮੁੰਡਾ ਨੀ ਗਾ? ਹਾਂ, ਉਹ ਬਿੱਲੀਆਂ ਬਿੱਲੀਆਂ ਅੱਖਾਂ ਵਾਲਾ, ਭੂਰੇ ਭੂਰੇ ਵਾਲਾਂ ਵਾਲਾ। ਆਹੋ, ਜਿਹੜਾ ਕਾਲੀ ਜਿਹੀ ਐਨਕ ਲਾ ਕੇ ਰੱਖਦਾ। ਨੀ ਜਾ ਪਰੇ, ਹੋਰ ਹੀ ਕਿਤੇ ਜਾ ਵੜੀ। ਨੀ ਤੁਹਾਡੇ ਗੁਆਂਢੀਆਂ ਦਾ ਮੁੰਡਾ, ਬਿੱਲੀਆਂ ਅੱਖਾਂ ਵਾਲਾ, ਆਹੋ, ਭੂਰੇ ਭੂਰੇ ਵਾਲਾਂ ਵਾਲਾ। ਨੀ ਉਹ ਮੋਟਰਸਾਈਕਲ ਨੀ ਚੱਕਾ, ਨੀ ਜਾ, ਵੱਡੇ ਵੱਡੇ ਮੋਟਰਸਾਈਕਲ ਚੱਕੇ ਫਿਰਦਾ। ਉਹ ਵੱਡੇ ਵੱਡੇ ਟਾਇਰਾਂ ਵਾਲਾ ਮੋਟਰਸਾਈਕਲ ਨੀ ਉਹ ਮੁੰਡੇ ਕੋਲੇ ਹੈਗਾ, ਮੋਟੇ ਮੋਟੇ ਟਾਇਰਾਂ ਵਾਲਾ। ਨੀ ਜਾ ਪਰੇ, ਰੇੜਾ ਥੋੜੀ ਹੋਰ ਇਹ ਕੁਛ ਕਰੀ ਜਾਂਦੇ ਜੋ ਸੁਣਨੋਂ ਹੀ ਹਟ ਗਿਆ। ਨੀ ਭਾਈ, ਮੋਟਰਸਾਈਕਲ ਮੋਟਰਸਾਈਕਲ ਵੱਡੇ ਵੱਡੇ ਟਾਇਰਾਂ ਵਾਲਾ। ਹਾਂ, ਹੁਣ ਆ ਗਿਆ ਨਾ ਦਿਮਾਗ 'ਚ? ਹਾਂ ਹਾਂ ਹਾਂ, ਉਹ ਕਾਲੇ ਕੱਪੜਿਆਂ ਵਾਲਾ, ਹਾਂ, ਕਾਲੇ ਕੱਪੜਿਆਂ ਵਾਲਾ। ਗੱਲ ਸੁਣ ਤੂੰ ਧਿਆਨ ਨਾਲ ਮੇਰੀ। ਨਹੀਂ, ਉਹਨੇ ਕਹਿੰਦੇ ਕੱਪੜੇ ਦੀ ਦੁਕਾਨ ਪਾਈ ਆ। ਆਹੋ, ਮੇਰੀ ਗੱਲ ਧਿਆਨ ਨਾਲ ਸੁਣ ਲੈ, ਮਗਜ ਨਾ ਮਾਰੀ ਜਾ ਹੋਰੇ। ਕਿਸੇ ਕੋਲੇ ਭਾਫ ਨਾ ਕੱਢੀ ਜਾ ਕੇ ਵੀ ਉਹਨੇ ਕੱਪੜੇ ਦੀ ਦੁਕਾਨ ਪਾਈ ਆ। ਆਹੋ, ਉਹ ਮੈਨੂੰ ਹੁਣੇ ਸੁਨੇਹਾ ਦੇ ਕੇ ਗਿਆ। ਆਹੋ ਆਹੋ, ਮੈਨੂੰ ਮਹੂਰਤ ਦਾ ਕਾਰਡ ਦੇ ਕੇ ਗਿਆ, ਕਾਰਡ ਮਹੂਰਤ ਦਾ। ਲੈ, ਮੈਂ ਤਾਂ ਆਉਣ ਸਾਰ ਕਾਰਡ ਪਰੇ ਮਾਰਿਆ। ਹਾਂ, ਮੈਂ ਜਾਊਂ ਮਹੂਰਤ ਤੇ। ਹਾਂ, ਸ਼ਰੀਕ ਪਾਵੇ ਦੁਕਾਨ, ਹਾਂ, ਹਿੱਕ ਤੇ ਬਾਲੇ ਦੀਵਾ, ਮੈਂ ਜਾਊਂਗੀ ਨਾ, ਕਦੇ ਨਹੀਂ ਜਾਂਦੀ ਮੈਂ ਤਾਂ। ਹੂੰ ਤੈਨੂੰ ਮੈਂ ਕਹਿਣੀ ਆ ਵੀ ਕਿਸੇ ਕੋਲੇ ਮਗਜ ਨਾ ਮਾਰੀ, ਜੇ ਕਾਰਡ ਆ ਲਕੋ ਲਈ। ਆਹੋ, ਆਪਾਂ ਨੇ ਕਿਸੇ ਨੇ ਨਹੀਂ ਉਹਦੇ ਮਹੂਰਤ ਤੇ ਜਾਣਾ ਹੈਗਾ। ਜੇ ਆਪਾਂ ਜਾਵਾਂਗੇ, ਇੱਕ ਇੱਕ ਸੂਟ ਲੈਣਾ ਪਊ। ਹੈਂ, ਦੇਖ ਲੈ, ਘੱਟੋ ਘੱਟ ਮੈਨੂੰ ਵੀ ਦਾ ਪਿੰਡ ਦੇ ਵਿੱਚ ਤਿੰਨ ਚਾਰ ਸੌ ਕਾਰਡ ਹੋਊਗਾ ਦਿੱਤਾ, ਤਿੰਨ ਚਾਰ ਸੌ ਬੰਦਾ ਜਾਊ। ਇੱਕ ਦਿਨ 'ਚ ਜਿਹਦੇ ਤਿੰਨ ਚਾਰ ਸੌ ਸੂਟ ਵਿਕ ਜੂਗਾ, ਉਹ ਕਿਹਦੇ ਲੈਣ ਦਾ? ਆਪਣੇ ਵਰਗੇ ਨੂੰ ਕਰ ਪੁੱਛਣ ਲੱਗਿਆ ਉਹ। ਹਾਂ, ਤੈਨੂੰ ਉਹੀ ਕਹਿਣੀ ਆ ਬਈ ਕੱਲ੍ਹ ਨੂੰ ਇੱਕ ਕਾਰਡ ਹੋਰ ਛਪਾ ਲਾ, ਮੇਰੀ ਗੱਲ ਸੁਣ। ਆਹੋ, ਉਹ ਕਾਰਡ ਛਪਾ ਕੇ ਉਸੇ ਦਿਨ ਦਾ ਤੂੰ ਕਹਦੇ ਵੀ ਸਾਡੇ ਤਾਂ ਜਵਾਕ ਦਾ ਜਨਮ ਦਿਨ ਆ। ਹੂੰ? ਅੱਧੇ ਕੁ ਲੋਕੀ ਤੁਹਾਡੇ ਕੰਨੀ ਆ ਜਾਣਗੇ, ਅੱਧੇ ਕੁ ਲੋਕੀ ਉੱਧਰ ਜਾ ਵੜਨਗੇ, ਕਈਆਂ ਨੇ ਤਾਂ ਉੱਧਰ ਜਾਣਾ ਹੀ ਨਹੀਂ। ਨਹੀਂ, ਤੂੰ ਇਹ ਵੀ ਨਾ ਕਹੀਂ, ਤੂੰ ਊਈਂ ਕਹਿ ਦੀ ਵੀ ਅਸੀਂ ਤਾਂ ਗਰਮੀਆਂ ਦੇ ਵਿੱਚ ਜੂਸ ਪਿਆ ਰਹੇ ਹਾਂ, ਤਾਂ ਕਿ ਦਸ ਪੰਦਰਾਂ ਹਜ਼ਾਰ ਰੁਪਈਆ ਖਰਚਾ ਆ ਜੂਗਾ, ਜਾਂ ਸ਼ਰੀਕ ਥੱਲੇ ਹੀ ਲਾਉਣਾ ਹੋਇਆ। ਆਹੋ, ਕੁਛ ਆਪਾਂ ਮੈਂ ਇਕੱਠੇ ਕਰੂੰ, ਕੁਛ ਤੂੰ ਇਕੱਠੇ ਕਰੀ, ਜਿਹੜੇ ਗੋਝਾ ਗੁੱਝਾ ਸੂਟਾਂ ਸਾਟਾਂ 'ਚ ਪਏ ਨੇ ਉਹ ਕੱਢ ਲਈ। ਆਪਾਂ ਲਾਵਾਂਗੀਆਂ ਜੂਸ ਦੀ ਸਬੀਲ। ਹਾਂ, ਮੇਰੀ ਗੱਲ ਤੇ ਆ, ਆਪਾਂ ਕਹਾਂਗੇ ਸਾਡੇ ਘਰੇ ਜੂਸ ਦੀ ਸਬੀਲ ਆ ਭੈਣੇ, ਫਿਰ ਕਿਸੇ ਨੇ ਦੁਕਾਨ ਤੇ ਨਹੀਂ ਜਾਣਾ, ਸਾਰੇ ਲੋਕ ਜੂਸ ਪੀਣ ਆਉਣਗੇ, ਸਮਝ ਗਈ? ਆਹੋ, ਫਿਰ ਆਪਾਂ ਵਿੱਚ ਮਾੜਾ ਮੋਟਾ ਘਪਲਾਬਾਜੀ ਵੀ ਕਰਾਂ ਕਰਾਂਗੇ ਜਿਹੜੇ ਦੁਕਾਨ ਤੇ ਜਾਣ ਜੋਗੇ।
ਆਹੋ, ਉਹੀ ਤਾਂ ਗੱਲ ਤੈਨੂੰ ਮੈਂ ਕਹਿਣੀ ਆ ਬਈ ਕਹਿ ਹਾਂ, ਸਿਆਸਤ ਖੇਡਾਂਗੇ ਆਪਾਂ ਵੀ। ਉਹਨੇ ਵੀ ਤਾਂ ਖੇਡੀ ਹੋਈ ਸੀ ਪਹਿਲਾਂ, ਉਹਨੇ ਵੀ ਖੇਡੀ ਸੀ ਇਹ ਗੱਲ। ਹਾਂ, ਹੁਣ ਆਪਾਂ ਖੇਡ ਕੇ ਦਿਖਾਵਾਂਗੇ ਉਹਨੂੰ। ਉਹ ਬਿੱਲੀਆਂ ਅੱਖਾਂ ਵਾਲਾ, ਆਹੋ, ਕੀ ਕਹਿੰਦੇ ਨੇ ਉਹਨੂੰ? ਹੈਂ, ਕੀ ਨਾਮ ਆ ਉਹਦਾ? ਮੈਂ ਤਾਂ ਉਹਨੂੰ ਬਿੱਲੇ ਕਹਿੰਦੀ ਹੁੰਦੀ ਆ। ਕੀ ਆ? ਚੱਲ ਕੋਈ ਹੋਇਆ, ਕੋਈ ਹੋਇਆ। ਆਹੋ, ਪਰ ਹੁਣ ਮੇਰੀ ਗੱਲ ਸੁਣ ਲੈ, ਹੁਣ ਮਹੂਰਤ ਵਾਲੇ ਦਿਨ ਇੱਕ ਦਿਨ ਪਹਿਲਾਂ ਸੱਦਾ ਦਵਾ ਦੇ ਸਾਰੇ ਪਿੰਡ 'ਚ, ਲੌਸਮੈਂਟ ਕਰਵਾ ਦੀ ਵੀ ਅਸੀਂ ਤਾਂ ਪੂਰਾ ਦਿਨ ਜੂਸ ਚਲਾਉਣਾ। ਜਿਨ੍ਹਾਂ ਨੂੰ ਭੈਣੇ ਜੂਸ ਪੀਣ ਨੂੰ ਮਿਲੂ, ਕੋਈ ਨਹੀਂ ਕੱਢ ਕੇ ਕੋਲੋਂ ਪੈਸੇ ਖੁਸ਼ ਹੁੰਦਾ। ਵੀ ਮਹੂਰਤ 'ਤੇ ਜਾਵਾਂਗੇ, ਸਭ ਨੂੰ ਪਤਾ ਵੀ ਮਾੜੇ ਤੋਂ ਮਾੜਾ ਸੂਟ ਵੀ ਜੇ ਲਵਾਂਗੇ ਤਾਂ ਵੀ ਦੋ ਤਿੰਨ ਹਜ਼ਾਰ ਦਾ ਆਊਗਾ। ਹੈਂ, ਉਹੀ ਤਾਂ ਹੁਣ ਤਾਂ ਊਈਂ ਪੈਸੇ ਲਵੇ ਲੱਗੇ ਹੋਏ ਨੇ, ਪੈਸੇ ਹੁਣ ਐ ਲਵੇ ਲੱਗੇ ਹੋਏ ਨੇ। ਹੁਣ ਜੀਰੀ ਲੱਗਦੀ ਐ, ਰਿਓ ਲਿਆ, ਦਵਾਈਆਂ ਲਿਆ, ਸਪਰੇਹਾਂ ਵਾਲੀਆਂ ਦਵਾਈਆਂ ਲਿਆ, ਫਿਰ ਭਈਆਂ ਨੂੰ ਪੈਸੇ ਦੇਣੇ ਨੇ, ਫਿਰ ਹੁਣ ਬੋਰ ਖਰਾਬ ਹੋਈ ਨੇ, ਬੋਰ ਕਰਨੇ ਨੇ, ਪਾਣੀ ਡੂੰਘੇ ਹੋਈ ਜਾਂਦੇ ਨੇ। ਤੂੰ ਆਪ ਸਿਆਣੀ ਏ, ਪੈਸੇ ਕਿਹਦੇ ਕੋਲੇ ਪਏ ਨੇ? ਕਿਸੇ ਨੇ ਨਹੀਂ ਜਾਣਾ। ਬਸ ਕਰਨਾ ਕੀ ਆ, ਲੌਸਮੈਂਟ ਕਰਾ ਦੇਣੀ ਆ ਆਪਾਂ। ਉੱਥੋਂ ਬਣੇ ਬਣਾਏ ਜੂਸ ਮਿਲਦੇ ਨੇ, ਸੁੱਕਾ ਪਾਊਡਰ, ਉਹ ਚਾਲੀ ਲੀਟਰ ਦੇ ਵਿੱਚ ਇੱਕ ਡੱਬਾ ਪੈਂਦਾ ਕਿੱਲੋ ਵਾਲਾ। ਆਪਾਂ ਕੀ ਮਸੰਮੀਆਂ ਦਾ ਜਾਂ ਅਨਾਰਾਂ ਦਾ ਕੱਢਣਾ ਵਾ? ਆਪਾਂ ਕੋਈ ਮਸ਼ੀਨ ਲਾ ਕੇ ਜੂਸ ਕੱਢਣਾ? ਮੇਰੀ ਗੱਲ ਧਿਆਨ ਨਾਲ, ਆਪਾਂ ਸੁੱਕੇ ਡੱਬੇ ਘੋਲ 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 ਕੇ ਵਿੱਚ ਮਿੱਠਾ ਪਾ ਪਾ ਕੇ ਦੇਈ ਜਾਣਾ ਏ। ਹਾਂ, ਉਹ ਬੜਾ ਸਵਾਦ ਆ ਪੀਣ ਨੂੰ, ਜਮੇ ਐਂ ਲੱਗਦਾ ਜਿਵੇਂ ਓਰੀਜਨਲ ਜੂਸ ਹੁੰਦਾ। ਆਹੋ, ਮੇਰੀ ਅੱਜ ਤੱਕ ਦਿੱਤੀ ਹੋਈ ਸਲਾਹ ਕੋਈ ਫੇਲ ਨਹੀਂ ਹੋਈ, ਸਭ ਕਾਮਯਾਬ ਹੁੰਦੀਆਂ ਨੇ। ਤਾਂ ਇਹ ਤੈਨੂੰ ਮੈਂ ਕਹਿੰਦੀ ਆ, ਇਹ ਸਲਾਹ ਵੀ ਮੇਰੀ ਪੂਰੀ ਕਾਮਯਾਬ ਹੋਊਗੀ। ਹਾਂ, ਪਰ ਕਿਸੇ ਕੋਲੋਂ ਭਾਫ ਨਾ ਕੱਢੀਂ ਵੀ ਦੁਕਾਨ ਕੀਤੀ ਆ ਨਾ ਕਰਨੀ ਆ, ਹੋਰ ਨਾ ਕਮਲ ਕੁੱਟ ਬੈਠੀਂ, ਫਿਰ ਉਹ ਜੂਸ ਵਾਲੀ ਲੌਸਮੈਂਟ ਵੀ ਨਹੀਂ ਕੰਮ ਕਰੂਗੀ। ਉਹ ਕਾਰਡ ਕੂੜ ਤਾਂ ਲੋਕੀ ਭੁੱਲ ਜਾਂਦੇ ਨੇ ਇੰਨੇ ਦਿਨ ਪਹਿਲਾਂ, ਕਿਹਦੇ ਯਾਦ ਰਹਿਣਾ? ਆਪਾਂ ਨੇ ਤੜਕੇ ਨੂੰ ਲੌਸਮੈਂਟ ਕਰਾ ਦੇਣੀ ਆ, ਰਾਤ ਨੂੰ ਕਰਾ ਦੀ, ਤੜਕੇ ਫੇਰ ਕਰਾ ਦੀ। ਹਾਂ, ਵੀ ਭਾਈ ਸਾਡੇ ਘਰੇ ਜੂਸ ਦਾ ਜੱਗ ਆ, ਵੀ ਜੂਸ ਦਾ ਲੰਗਰ ਚੱਲਣਾ, ਮੇਰਾ ਕਹਿਣਾ ਜੂਸ ਦਾ ਲੰਗਰ ਚੱਲਣਾ। ਆਹੋ, ਆਹ ਡੱਬੇ ਇੱਕ ਲੀਟਰ 'ਚ ਇੱਕ ਚਾਲੀ ਲੀਟਰ 'ਚ ਇੱਕ ਡੱਬਾ ਪੈਂਦਾ ਸੁੱਕਾ ਪਾਊਡਰ ਜਿਹਾ, ਜਮੇ ਪੀਣ ਨੂੰ ਜੂਸ ਵਰਗਾ ਲੱਗਦਾ। ਆਹੋ, ਪੰਜ ਸੱਤ ਮੈਂ ਲਿਆਉਂ, ਪੰਜ ਸੱਤ ਤੂੰ ਲਿਆਈਂ, ਸੌ ਸੌ ਦਾ ਡੱਬਾ ਉਹ, ਕਿੱਡੀ ਕੁ ਵੱਡੀ ਗੱਲ ਹੈ ਜੇ ਦੋ ਦੋ ਹਜ਼ਾਰ ਹਜ਼ਾਰ ਲੱਗ ਵੀ ਜਾਊਗਾ। ਆ ਦਸ ਪੰਦਰਾਂ ਮੁੰਡੇ ਇਕੱਠੇ ਕਰ ਲਾਂਗੇ, ਉਹਨਾਂ ਨੂੰ ਦੇ ਦਾਂਗੇ ਦੋ ਦੋ ਸੌ ਰੁਪਈਆ ਮੁੰਡਿਆਂ ਨੂੰ। ਆਪਾਂ ਤਾਂ ਦੋ ਘੰਟੇ ਕੰਮ ਖਰਾਬ ਕਰਨਾ, ਜਾਨੂੰ ਉਹਦੇ ਦੋ ਘੰਟੇ 'ਚ ਉੱਧਰ ਮਹੂਰਤ ਦਾ ਟਾਈਮ ਹੋ ਜਾਊਗਾ, ਉਹ ਹਟੂ, ਆਪਾਂ ਦੋ ਘੰਟੇ ਲੋਕਾਂ ਨੂੰ ਇੱਧਰ ਰੁਝਾਈ ਰੱਖਾਂਗੇ ਜੂਸ ਦੇ ਵਿੱਚ। ਸਮਝ ਗਈ ਨਾ ਗੱਲ? ਠੀਕ ਆ, ਚੰਗਾ, ਓਕੇ, ਬਾਏ ਬਾਏ। ਠੀਕ ਆ, ਆਹੋ, ਮੈਂ ਜਾਂਦੀ ਹਾਂ, ਓਕੇ, ਬਾਏ ਬਾਏ। ਮੈਂ ਵੀ ਕਿਸੇ ਹੋਰ ਕੋਲ ਵੀ ਜਾ ਕੇ ਆਉਣਾ, ਕਿਸੇ ਹੋਰ ਨੂੰ ਵੀ ਪੰਪ ਪੁੰਪ ਮਾਰ ਕੇ ਆਊਂ। ਠੀਕ ਆ, ਆਹੋ, ਹੁਣ ਪੱਕੀ ਰਹੀਂ ਜ਼ਬਾਨ ਦੀ।